ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjabi Worldwide TV ਦੇ ਨਾਲ ਤੇ ਮੈਂ ਪ੍ਰਦੀਪ ਬੈਂਸ ਤੁਹਾਡੇ ਨਾਲ ਹਾਜ਼ਰ ਹਾਂ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਪਿੰਡ ਦੀਨੋਵਾਲ ਬਸਤੀ ਸੈਂਸੀਆਂ ਦੀਆਂ, ਜਿਸ ਦੇ ਵਿੱਚ ਅੱਜ ਖਾਸ ਇੱਕ ਆਪਰੇਸ਼ਨ ਚੱਲਿਆ ਹੈਗਾ, ਜਿਸ ਦੇ ਚੱਲਦਿਆਂ ਆਲਾ ਅਫਸਰਾਂ ਨੇ ਜਿਹੜਾ ਉਹ ਬਹੁਤ ਸਾਰੇ ਆ ਜਿਹੜਾ ਚਿੱਟਾ ਪੀਣ ਵਾਲਿਆਂ ਨੂੰ ਵੀ ਫੜਿਆ ਹੈਗਾ। ਅਫਸਰਾਂ ਤੋਂ ਪੁੱਛਾਂਗੇ ਕਿ ਹਾਲੇ ਤੱਕ ਚਿੱਟਾ ਪੀਣ ਵਾਲੇ ਫੜੇ ਨੇ ਜਾਂ ਚਿੱਟਾ ਵੇਚਣ ਵਾਲੇ ਵੀ ਫੜੇ ਨੇ। ਇੱਕ ਬਹੁਤ ਵੱਡੀ ਇਹ ਮੰਦਭਾਗੀ ਹੈਗੀ ਆ, ਸਾਡੇ ਸਮਾਜ ਦੀ ਇੱਕ ਤਰਾਸਦੀ ਹੈਗੀ ਆ ਕਿ ਪੁਲਿਸ ਬਹੁਤ ਸਾਰੇ ਉਪਰਾਲੇ ਤਾਂ ਕਰਦੀ ਹੈਗੀ ਆ, ਪਰ ਫਿਰ ਵੀ ਕਿਤੇ ਨਾ ਕਿਤੇ ਨਾਕਾਮ ਰਹਿੰਦੇ ਹੈਗੇ ਆ, ਕਿਉਂਕਿ ਇਹ ਪਿੰਡ ਜਿਹੜਾ ਹੈ, ਇੱਕ ਵਾਰ ਅਸੀਂ ਇੱਥੇ ਨਹੀਂ ਪਹੁੰਚੇ, ਅਨੇਕਾਂ ਵਾਰ ਆਏ ਆ, ਅਨੇਕਾਂ ਵਾਰ ਵੀਡੀਓ ਲਾਈਆਂ ਨੇ। ਬਹੁਤ ਸਾਰੇ ਜਿਹੜੇ ਆ ਇੱਥੇ ਆਪਰੇਸ਼ਨ ਚੱਲੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਚਿੱਟੇ ਦੀ ਲਪੇਟ ਦੇ ਵਿੱਚ ਆਏ ਨੇ ਤੇ ਜਿਹੜੇ ਹੁਣ ਪੁਲਿਸ ਨੇ ਜਿਨ੍ਹਾਂ ਨੂੰ ਰੰਗੇ ਹੱਥੀਂ ਜਿਹੜਾ ਉਹ ਫੜਿਆ ਹੈਗਾ, ਇਹ ਹੁਣ ਵੇਚਣ ਆਏ ਸੀ ਜਾਂ ਲੈਣ ਆਏ ਸੀ, ਇਹ ਤਾਂ ਹੁਣ ਪੁਲਿਸ ਤਫਤੀਸ਼ ਤੋਂ ਬਾਅਦ ਹੀ ਪਤਾ ਚੱਲੇਗਾ। ਪਰ ਜਦੋਂ ਸਾਡੀ ਪੁਲਿਸ ਨਾਲ ਗੱਲਬਾਤ ਹੁੰਦੀ ਹੈਗੀ ਹੈ ਤਾਂ ਉਹਨਾਂ ਵੱਲੋਂ ਇਹ ਵੀ ਦੱਸਿਆ ਜਾਂਦਾ ਕਿ ਇਹਨਾਂ ਤੇ ਪਰਚੇ ਵੀ ਚੱਲਦੇ ਨੇ, ਜਿਸ ਦੇ ਚੱਲਦਿਆਂ ਸਾਡੇ ਨਾਲ ਡੀਐਸਪੀ Garhshankar ਵੀ ਜੁੜੇ ਹੋਏ ਨੇ, ਐਸਪੀਡੀ ਮੇਜਰ ਸਿੰਘ ਉਹ ਵੀ ਸਾਡੇ ਨਾਲ ਜੁੜੇ ਹੋਏ ਨੇ, ਹੋਰ ਆਲਾ ਅਫਸਰ ਸਾਡੇ ਨਾਲ ਜੁੜੇ ਹੋਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪੁਲਿਸ ਜਿਹੜੀ ਹੈ ਕਿਵੇਂ ਰੇਡ ਕਰਦੀ ਹੈ ਔਰ ਖਾਸ ਤੌਰ ਦੇ ਉੱਤੇ ਇਸੇ ਪਿੰਡ ਦੀ, ਜਿਸ ਪਿੰਡ ਦੀ ਮੈਂ ਗੱਲ ਕਰ ਰਿਹਾ। ਸਰ, ਬਹੁਤ ਸਾਰੇ ਆਪਰੇਸ਼ਨ ਹੁੰਦੇ ਨੇ, ਅੱਜ ਆਪਰੇਸ਼ਨ ਦੇ ਵਿੱਚ ਜਿਹੜਾ ਅਚੀਵਮੈਂਟ ਕੀ ਰਹੀ ਹੈ?
ਅੱਜ ਦੇ ਆਪਰੇਸ਼ਨ ਦੇ ਵਿੱਚ ਬਹੁਤ ਸਾਰੇ ਸ਼ੱਕੀ ਪਰਸਨ ਤੁਸੀਂ ਦੇਖੇ ਜਿਹੜੇ ਅਸੀਂ ਰਾਉਂਡ ਅਪ ਕੀਤੇ ਆ, ਜਿਹੜੇ ਹੁਣ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਡੀਜੀਪੀ ਦੀਆਂ ਹਦਾਇਤਾਂ ਤੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਕਾਸੋ ਆਪਰੇਸ਼ਨ ਪੂਰੇ ਪੰਜਾਬ ਦੇ ਵਿੱਚ ਹੀ ਕੀਤਾ ਗਿਆ ਹੈਗਾ। ਇਸ ਆਪਰੇਸ਼ਨ ਦਾ ਮਕਸਦ ਇੱਕੋ ਇੱਕ ਆ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਆ, ਉਹਨਾਂ ਨੂੰ ਅਸੀਂ ਜਿਹੜੇ ਵੇਚਦੇ ਆ ਤੇ ਜਾਂ ਜਿਹੜੇ ਦੂਸਰੇ ਕਰਦੇ ਆ, ਇਹਨਾਂ ਨੂੰ ਅਸੀਂ ਰਾਉਂਡ ਅਪ ਕਰਕੇ ਇਹਨਾਂ ਤੇ ਬਣਦੀ ਕਾਰਵਾਈ ਕਰੀਏ। ਅਗਰ ਕਿਸੇ ਦਾ ਪਰਿਵਾਰ ਦਾ ਬੱਚਾ ਜੋ ਹੈਗਾ ਆ, ਉਹ ਕਿਸੇ ਸੁਧਾਰ ਦੇ ਵਿੱਚ ਵੀ ਜਾਣਾ ਚਾਹੁੰਦਾ ਤੇ ਪੁਲਿਸ ਉਹਨੂੰ ਵੀ ਮੌਕਾ ਦਿੰਦੀ ਆ। ਇਸੇ ਲੜੀ ਦੇ ਤਹਿਤ ਜਿਹੜੇ ਸਾਡੇ ਪੂਰੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਮਾਨਯੋਗ ਐਸਐਸਪੀ ਦੀਆਂ ਹਦਾਇਤਾਂ ਮੁਤਾਬਕ ਸਾਡੀਆਂ ਹੋਰ ਵੀ ਬਹੁਤ ਸਾਰੀਆਂ ਵੱਖੋ ਵੱਖਰੀ ਟੀਮਾਂ ਗਈਆਂ। ਇਸ ਟੀਮ ਦੀ ਏਰੀਏ ਦੀ ਅਸੀਂ ਕੰਸਰਨ ਜਿਹੜਾ ਸੁਪਰਵਿਜ਼ਨ ਕਰ ਰਹੇ ਹਾਂ ਤੇ ਇਹਦੇ ਵਿੱਚ ਹੁਣ ਜਿਹੜੇ ਕਾਫੀ ਤੁਸੀਂ ਆਹ ਨੌਜਵਾਨ ਦੇਖੇ ਹੈਗੇ ਆ, ਜਿਹੜੇ ਚੜ੍ਹਦੀ ਉਮਰ ਦੇ ਆ, ਇਹ ਅਸੀਂ ਰਾਉਂਡ ਅਪ ਕੀਤੇ ਆ, ਜਿਨ੍ਹਾਂ ਦੇ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ, ਕਾਸੋ ਵਿੱਚ ਪਾ ਕੇ ਜਿਨ੍ਹਾਂ ਦੇ ਇੱਕ ਇੱਕ ਦੋ ਦੋ ਪਰਚੇ ਇਹਨਾਂ ਦੇ ਨਿਕਲੇ ਆ। ਇਹਨਾਂ ਦੀ ਜਿਹੜੀ ਬਣਦੀ ਜਿਹੜੀ ਕਾਰਵਾਈ ਆ, ਜਿਹੜੀ ਉਹ ਅਮਲ ਵਿੱਚ ਲਿਆਂਦੀ ਜਾਊਗੀ। ਤੇ ਅਸੀਂ ਇਹਨਾਂ ਦੇ ਬਹੁਤ ਸਾਰੇ ਇਸ ਪਿੰਡ ਦੇ ਜਿਹੜੇ ਹੌਟਸਪੌਟ ਆ, ਸਾਡੀ ਪੁਲਿਸ ਹੁਣ ਵੀ ਲਗਾਤਾਰ ਇਹ ਕਰ ਰਹੀ ਆ। ਇਹਦੇ ਵਿੱਚ ਦੀਨੋਵਾਲ ਪਿੰਡ ਦੇ ਵਿੱਚ ਹੌਟਸਪੌਟ ਇਹ ਘੋਸ਼ਿਤ ਕੀਤਾ ਗਿਆ। ਇਹਦੇ ਵਿੱਚ ਅੱਗੇ ਵੀ ਅਸੀਂ ਬਹੁਤ ਸਾਰੇ ਪਰਚੇ ਦਿੱਤੇ ਆ ਤੇ ਇਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਵੀ ਅਸੀਂ 68F ਦੇ ਤਹਿਤ ਇਹਦੀ ਜਿਹੜੀਆਂ ਅਟੈਚ ਕਰਾਈਆਂ। ਇਹ ਸਮੇਂ-ਸਮੇਂ ਸਿਰ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜ਼ੀਰੋ ਟੋਲਰੈਂਸ ਨੀਤੀ ਜਿਹੜੀ ਅਪਣਾਈ ਗਈ ਆ, ਇਹਨੂੰ ਜ਼ੀਰੋ ਤੋਂ ਵੀ ਜ਼ੀਰੋ ਕੀਤਾ ਜਾਊਗਾ। ਇਹ ਕਿਸੇ ਨੂੰ ਵੀ ਮਤਲਬ ਨਸ਼ਾ ਵੇਚਣ ਜਾਂ ਖਰੀਦਣ ਦਾ ਜਿਹੜੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਕੰਟੀਨਿਊ
ਸਰ, ਲੋਕਾਂ ਦਾ ਪੁਲਿਸ ਤੇ ਸਵਾਲੀਆ ਚਿੰਨ੍ਹ ਇਹ ਹੈਗਾ ਕਿ ਪੁਲਿਸ ਜਿਹੜੀ ਹੈ ਪੀਣ ਵਾਲਿਆਂ ਨੂੰ ਜ਼ਿਆਦਾ ਫੜਦੀ ਹੈਗੀ ਆ, ਜਿਹੜੇ ਵੇਚਣ ਵਾਲੇ ਉਹਨਾਂ ਨੂੰ ਬਹੁਤ ਘੱਟ ਫੜਦੀ ਹੈ।
ਨਹੀਂ ਜੀ, ਦੇਖੋ ਤੁਸੀਂ ਇਸ ਗੱਲ ਦਾ, ਉਹ ਤਾਂ ਲੋਕਾਂ ਦੀ ਇੱਕ ਵਰਜ਼ਨ ਆ ਜੀ। ਜਿਹੜਾ ਅਸੀਂ ਹੁਣ ਤੱਕ ਇਸ ਡਿਸਟ੍ਰਿਕਟ ਦੇ ਵਿੱਚ ਤਕਰੀਬਨ 26-27 ਦੇ ਪ੍ਰਪੋਜ਼ਲਾਂ ਜਿਹੜੀਆਂ ਅਸੀਂ ਇਹਨਾਂ ਦੇ ਘਰ ਪ੍ਰਾਪਰਟੀ ਅਟੈਚ ਕਰਾਤੀਆਂ ਆ। ਲਗਾਤਾਰ ਜਿੱਦਾਂ ਸਾਨੂੰ ਮਿਲਦਾ ਆ, ਕਿਉਂਕਿ ਉਹਦੇ ਵਿੱਚ ਕਾਨੂੰਨੀ ਕਈ ਅੜਚਨਾਂ ਵੀ ਹੁੰਦੀਆਂ, ਜਿਹੜੇ ਅਸੀਂ ਉਹਨਾਂ ਦਾ ਲੱਕ ਤੋੜ ਰਹੇ ਹਾਂ ਜਿਹੜੇ ਵੇਚ ਰਹੇ ਆ।
ਜਿਹੜੇ ਨੌਜਵਾਨ ਪੀੜ੍ਹੀ ਜਿਹੜੀ ਅਗਰ ਕੋਈ ਸੁਧਰਨਾ ਚਾਹੁੰਦਾ ਹੈ ਤੇ ਅਸੀਂ ਉਹਨੂੰ ਮੌਕਾ ਵੀ ਦੇ ਰਹੇ ਹਾਂ। ਉਹਨਾਂ ਨੂੰ ਅਸੀਂ ਪਿੱਛੇ ਜਿਹੇ ਇਹਨਾਂ ਦੇ ਕੈਂਪ ਵੀ ਕਰਾਏ ਆ, ਡੀ ਐਡਿਕਸ਼ਨ ਸੈਂਟਰ ਵਿੱਚ ਵੀ ਮੁੰਡੇ ਭੇਜੇ ਆ। ਸਾਡੀ ਜਿਹੜੀ ਆ ਮਾਂ-ਬਾਪ ਨੂੰ ਇਹ ਵੀ ਅਸੂਲ ਆ ਕਿ ਪੁਲਿਸ ਦੇ ਨਾਲ ਸਹਿਯੋਗ ਕਰੋ, ਪਿੰਡ ਵਾਸੀ ਜਿਹੜੇ ਸਹਿਯੋਗ ਕਰਨ ਤੇ ਤਾਂ ਕਿ ਜਿਹੜਾ ਅਸੀਂ ਨਸ਼ੇ ਨੂੰ ਜਿਹੜਾ ਮੁਕਤ ਕਰ ਸਕੀਏ।
ਸਰ, ਮੇਰਾ ਲਾਸਟ ਸਵਾਲ ਜਾਂਦੇ ਜਾਂਦੇ ਹੈ, ਜਿਹੜੇ ਤੁਸੀਂ ਰਾਉਂਡ ਅਪ ਕੀਤੇ ਹੈਗੇ ਆ, ਜਿੰਨੇ ਵੀ ਲੜਕੇ ਫੜੇ ਹੈਗੇ ਆ, ਜਿਸ ਦੇ ਚੱਲਦੇ ਤੁਸੀਂ ਇੱਕ ਨਾਲ ਦੀ ਨਾਲ ਇੱਕ ਹੁੰਗਾਰਾ ਤੁਹਾਡਾ ਇਹ ਵੀ ਆ ਰਿਹਾ ਹੈਗਾ ਕਿ ਅਸੀਂ ਲੋਕਾਂ ਦੇ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਹੈਗੇ ਆ। ਤੁਹਾਨੂੰ ਲੱਗਦਾ ਕਿ ਇਹ ਜੇ ਐਡਿਕਟ ਹੋ ਚੁੱਕੇ ਨੇ, ਜੇ ਪਰਚੇ ਪੈਣ ਦੇ ਨਾਲ ਇਹਨਾਂ ਦਾ ਸੁਧਾਰ ਹੋ ਸਕਦਾ?
ਨਹੀਂ, ਦੇਖੋ, ਉਹਦੇ ਤਾਂ ਇੱਕ ਲਾਸਟ ਹੈ ਨਾ। ਜੇ ਕਿਸੇ ਬੱਚਾ ਕੋਈ ਸੁਧਰ ਕੇ ਜਾਣਾ ਚਾਹੁੰਦਾ ਹੈ, ਕੋਈ ਡੀ ਐਡਿਕਸ਼ਨ ਸੈਂਟਰ ਵਿੱਚ ਜਾਣਾ ਚਾਹੁੰਦਾ ਆ, ਕੋਈ ਵਿੱਤੀ ਤੌਰ ਤੇ ਕਿਸੇ ਹਾਲਾਤਾਂ ਕਰਕੇ ਵਿਗੜਿਆ, ਅਸੀਂ ਉਹਨੂੰ ਪੂਰਾ ਮੌਕਾ ਦਿੰਦੇ ਆ। ਅਗਰ ਜੇ ਕੋਈ ਨਹੀਂ ਸੁਧਰਦਾ ਤੇ ਫਿਰ ਜਿਹੜੀ ਅਸੀਂ ਬਣਦੀ ਕਾਨੂੰਨ ਦੀ ਕਾਰਵਾਈ ਕਰ ਦਿੰਦੇ ਆ ਉਹਦੇ ਤੇ।
ਨਾਲ ਨਾਲ ਸਾਡੇ ਡਿਪਟੀ ਸਾਹਿਬ ਵੀ ਬਣੇ ਹੋਏ ਨੇ। ਡਿਪਟੀ ਸਾਹਿਬ, ਬਹੁਤ ਸਾਰੇ ਆਪਰੇਸ਼ਨ ਤੁਹਾਡੇ ਵੱਲੋਂ ਵੀ ਚਲਾਏ ਜਾਂਦੇ ਨੇ, ਹੁਣ ਤੱਕ ਦੀ ਅਚੀਵਮੈਂਟ ਕੀ ਰਹੀ ਹੈ?
ਖਾਸ ਕਰ ਜਿੱਦਾਂ ਐਸਪੀ ਸਾਹਿਬ ਨੇ ਦੱਸਿਆ, ਇਹ ਪਿੰਡ ਜਿਹੜਾ ਸਾਡਾ ਇਸ ਏਰੀਏ ਦਾ ਥੋੜਾ ਹੌਟਸਪੌਟ ਹੈ, ਮਾੜੇ ਅਨਸਰ ਰਹਿੰਦੇ ਆ ਜਿਹੜੇ ਨਹੀਂ ਟਲਦੇ, ਤੇ ਫਿਰ ਅਸੀਂ ਵੀ ਰੱਖਿਆ ਉਹੀ ਹਿਸਾਬ ਵੀ ਜੇ ਇਹ ਨਹੀਂ ਹਟਦੇ ਤੇ ਅਸੀਂ ਵੀ ਅੰਦਰ ਦੇਣੋਂ ਨਹੀਂ ਹਟਣਾ, ਇਹਨਾਂ ਨੂੰ ਹਟਾ ਕੇ ਹੀ ਰਹਿਣਾ ਆ। ਉਸੇ ਸਿਲਸਿਲੇ 'ਚ ਅੱਜ ਡੀਜੀ ਸਾਹਿਬ ਵੱਲੋਂ ਕਾਸ ਆਪਰੇਸ਼ਨ ਦੇ ਆਇਆ ਸੀ ਤੇ ਜਿਸ ਸੰਬੰਧੀ ਐਸਪੀ ਸਾਹਿਬ ਸਾਡੇ, ਐਸਪੀ ਸਾਹਿਬ ਮੇਜਰ ਸਿੰਘ ਦੀ ਸੁਪਰਵਿਜ਼ਨ 'ਚ ਮੈਂ, ਡੀਐਸਪੀ ਸਾਹਿਬ ਸਤਨਾਮ ਸਿੰਘ ਤੇ ਥਾਣੇ Garhshankar ਦੀ ਸਾਰੀ ਫੋਰਸ ਅਸੀਂ ਇੱਥੇ ਕਾਸ ਆਪਰੇਸ਼ਨ ਕਰ ਰਹੇ ਹਾਂ, ਜਿਹਦੇ ਤਹਿਤ ਜੋ ਵੀ ਰਿਕਵਰੀ ਹੋਊਗੀ ਜਾਂ ਜੋ ਵੀ ਸਾਹਮਣੇ ਜਿਹੜੇ ਮਾੜੇ ਅਨਸਰ ਆਉਣਗੇ, ਉਹਨਾਂ ਦੇ ਖਿਲਾਫ ਐਨਡੀ ਦੇ ਤਹਿਤ ਕਾਰਵਾਈ ਕੀਤੀ ਜਾਊਗੀ।
ਸੋ ਤੁਸੀਂ ਦੇਖ ਸਕਦੇ ਹੋ ਜੀ, ਆਲਾ ਅਫਸਰਾਂ ਨਾਲ ਗੱਲਬਾਤ ਹੋਈ ਹੈਗੀ ਆ। ਉਹਨਾਂ ਦਾ ਮਕਸਦ ਇਹ ਹੈਗਾ ਜੀ ਵੀ ਜਿਹੜੇ ਆਪਰੇਸ਼ਨ ਚਲਾਏ ਜਾਂਦੇ ਨੇ, ਖਾਸ ਤੌਰ ਦੇ ਉੱਤੇ ਜਿਹੜੇ ਨਸ਼ੇ ਦੇ ਐਡਿਕਟ ਹੋ ਚੁੱਕੇ ਨੇ। ਔਰ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਐਸਐਚਓ Garhshankar ਵੀ ਜਿਹੜੇ ਆ ਪੂਰੀ ਤਰ੍ਹਾਂ ਬਣੇ ਹੋਏ ਨੇ ਆਪਰੇਸ਼ਨ ਦੇ ਵਿੱਚ। ਤੇ ਸਰ, ਹੁਣ ਤੱਕ ਕੋਈ, ਹੁਣ ਤੱਕ
ਕੀਤੇ ਆ ਜੀ, ਕੀਤੇ, ਕਰ ਰਹੇ, ਸਰਚ ਕਰ ਰਹੇ ਆ, ਮਤਲਬ ਬਿਲਕੁਲ ਰਿਕਵਰੀ ਹੋਣ ਦੇ ਪੂਰੇ ਪੂਰੇ ਚਾਂਸ ਹੈ ਜੀ।
ਸੋ ਲਾਈਵ ਤੁਸੀਂ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤੇ ਜਿੱਥੇ ਅਸੀਂ ਤੁਹਾਡੇ ਨਾਲ ਬਹੁਤ ਸਾਰੀਆਂ ਖਬਰਾਂ ਸਾਂਝੀਆਂ ਕਰਦੇ ਹਾਂ, ਇਹ ਖਬਰ ਸਾਂਝੀ ਕਰਨੀ ਵੀ ਅਸੀਂ ਆਪਣਾ ਫਰਜ਼ ਸਮਝਿਆ। ਤੇ ਨਾਲ ਦੀ ਨਾਲ ਦੱਸ ਦਈਏ ਕਿ ਚਿੱਟਾ ਇੱਕ ਜਿਹੜੀ ਆ ਬਹੁਤ ਬੁਰੀ ਲਾਮਤ ਹੈ, ਇਸ ਤੋਂ ਜਿੰਨਾ ਬਚ ਸਕਦਾ ਹੈ, ਬਚ ਹੁੰਦਾ ਹੈ, ਬਚੋ।
ਜੇ ਗੱਡੀਆਂ ਕੱਢਣੀਆਂ ਹੋਈਆਂ ਫਿਰ। ਓਕੇ, thank you, ਬਹੁਤ ਵਧੀਆ, ਧੰਨਵਾਦ।